ਹਟਾਏ ਗਏ ਨੇ। ਜਾਣਕਾਰੀ ਦਿੰਦੇ ਹੋਏ ਨਗਰ ਪਰਿਸ਼ਦ ਸੁਜਾਨਪੁਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਸੁਜਾਨਪੁਰ ਸ਼ਹਿਰ ਦੇ ਦੁਕਾਨਦਾਰਾਂ ਨੂੰ ਕਿਹਾ ਜਾ ਰਿਹਾ ਸੀ ਕਿ ਉਹ ਕਿਸੇ ਵੀ ਤਰ੍ਹਾਂ ਦਾ ਕਬਜ਼ਾ ਨਾ ਕਰਨ, ਜਿਸ ਸੰਬੰਧੀ ਸ਼ਹਿਰ ਦੇ ਦੁਕਾਨਦਾਰਾਂ ਦੇ ਨਾਲ ਕਈ ਮੀਟਿੰਗਾਂ ਵੀ ਕੀਤੀਆਂ ਗਈਆਂ, ਜਿੱਥੇ ਕਿ ਨਗਰ ਕੌਂਸਲ ਦੇ ਵੱਲੋਂ ਸ਼ਹਿਰ ਦੇ ਵਿੱਚ ਕਬਜ਼ੇ ਵਿਰੁੱਧ ਚੇਤਾਵਨੀ ਦਿੰਦੇ ਹੋਏ ਐਲਾਨ ਵੀ ਕੀਤੇ ਗਏ, ਪਰ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਨਾ ਮਿਲਣ ਕਾਰਨ ਅੰਤ ਦੇ ਵਿੱਚ ਨਗਰ ਕੌਂਸਲ ਨੇ ਇਸ ਇਲਾਕੇ ਦੇ ਵਿੱਚ ਕਬਜ਼ੇ ਤੇ ਪਾਬੰਦੀ ਲਗਾਉਣ ਦਾ ਫੈਸਲਾ ਲਿਆ। ਕਬਜ਼ਿਆਂ ਦੇ ਵਿਰੁੱਧ ਕਾਰਵਾਈ ਕਰਨ ਦਾ ਫੈਸਲਾ ਲੈਂਦੇ ਹੋਏ ਨਗਰ ਕੌਂਸਲ ਸੁਜਾਨਪੁਰ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਨਾਜਾਇਜ਼ ਕਬਜ਼ੇ ਹਟਾਉਣ ਦਾ ਕੰਮ ਸ਼ੁਰੂ ਕਰ ਦਿੱਤਾ।
ਉਹ ਪਹਿਲਾਂ ਅਸੀਂ ਜਦੋਂ ਚਾਰਜ ਲਿਆ ਸੀ, ਉਦੋਂ ਮੈਂ ਸ਼ੁਰੂਆਤ ਕੀਤੀ ਸੀ ਵੀ ਲੋਕਾਂ ਨੂੰ ਅਪੀਲ ਵੀ ਕੀਤੀ ਸੀ, ਕਾਫੀ ਸੁਧਾਰ ਵੀ ਅਸੀਂ ਕੀਤਾ ਸੀਗਾ, ਸਾਡਾ ਲੋਕਾਂ ਵੱਲੋਂ ਸਹਿਯੋਗ ਦਿੱਤਾ ਗਿਆ ਸੀਗਾ। ਪਰ ਉਸ ਤੋਂ ਬਾਅਦ ਫਿਰ ਲੋਕਾਂ ਵੱਲੋਂ ਆਪਣੀ ਸਮਾਨ ਬਾਹਰ ਲਗਾਉਣਾ ਸ਼ੁਰੂ ਕਰ ਦਿੱਤਾ ਸੀ, ਜਿਸ ਸੰਬੰਧੀ ਕਾਫੀ ਜ਼ਿਆਦਾ ਮੁਸ਼ਕਲ ਆ ਰਹੀ ਸੀ। ਅੱਜ ਫਿਰ ਸਾਡੇ ਹਾਊਸ ਦੇ ਸਾਰੇ ਕੌਂਸਲਰ ਸਾਹਿਬਾਨ, ਐਸਐਚਓ ਸਾਹਿਬ, ਸਾਰਿਆਂ ਦੇ ਨਾਲ ਲੈ ਕੇ ਅਸੀਂ ਅੱਜ ਨਿਕਲੇ ਹਾਂ ਜੀ, ਤੇ ਸਾਰਾ ਅਸੀਂ ਪਹਿਲਾਂ ਵਾਂਗੂ ਹੀ ਸਮਾਨ ਚੁਕਵਾ ਰਹੇ ਹਾਂ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਪੇਸ਼ ਆਵੇ। ਦੇਖੋ, ਅਸੀਂ ਲੋਕਾਂ ਨੂੰ ਪਹਿਲਾਂ ਵੀ ਤੁਹਾਡੇ ਚੈਨਲ ਲਈ ਵੀ ਬੇਨਤੀ ਕੀਤੀ ਸੀ, ਕਿਰਪਾ ਕਰਕੇ ਆਪੋ ਆਪਣਾ ਸਮਾਨ ਜਿਹੜਾ ਦੁਕਾਨ ਦੇ ਅੰਦਰ ਰੱਖਣ ਜੀ, ਤਾਂ ਕਿ ਸਧਾਰਨ ਲੋਕਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਲੋਕਾਂ ਨੇ ਸਹਿਯੋਗ ਥੋੜ੍ਹੀ ਕਰਨਾ ਹੁੰਦਾ ਜੀ, ਲੋਕਾਂ ਨੇ ਤਾਂ ਜਗ੍ਹਾ ਮੱਲੀਆਂ ਹੁੰਦੀਆਂ, ਆਰਜੀ ਤੌਰ ਤੇ ਬੈਠੇ ਹੁੰਦੇ ਨੇ ਬਾਹਰ, ਉਹਨਾਂ ਦਾ ਵਿਰੋਧ ਕਰਨਾ ਹੀ ਹੁੰਦਾ ਜੀ।
ਸਾਰੇ ਵੀ ਕਾਫੀ ਜ਼ਿਆਦਾ ਵਧਾਏ ਗਏ ਨੇ ਲੋਕਾਂ ਵੱਲੋਂ।
ਹਾਂ, ਪਹਿਲਾਂ ਅਸੀਂ ਇਹ ਕਰਵਾ ਕੇ ਉਸ ਤੋਂ ਬਾਅਦ ਅਸੀਂ ਥੜੇ ਤੁੜਵਾਉਣ ਦਾ ਵੀ ਰੱਖਿਆ ਜੀ, ਕਿਉਂਕਿ ਸਾਡੇ ਨਾਲੇ ਵੀ ਸਾਫ਼ ਨਹੀਂ ਹੋ ਰਹੇ। ਅਸੀਂ ਚਾਰ ਨੰਬਰ ਤੋਂ ਜਿਹੜਾ ਥੜੇ ਤੁੜਵਾਉਣ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ।
ਲੋਕ ਕੋਈ
ਹਾਂਜੀ, ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਥੜੇ ਜਿਹੜੇ ਆ ਨਾ, ਜਿਹੜੇ ਜਿਹਨੇ ਨਾਲੇ ਕਵਰ ਕੀਤੇ ਦੇ ਆ, ਉਹ ਆਪਣੇ ਆਪ ਡਿਮੋਲਿਸ਼ ਕਰ ਲੈਣ, ਨਹੀਂ ਤਾਂ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਢਾਹ ਦਿਆਂਗੇ, ਕਿਉਂਕਿ ਪਾ- ਨਾਲੇ ਸਾਫ਼ ਕਰਨੇ ਅਤੀ ਜ਼ਰੂਰੀ ਨੇ, ਕਿਉਂਕਿ ਗਾਂਹ ਗਰਮੀਆਂ ਦਾ ਮੌਸਮ ਆਉਣ ਡਿਆ, ਕਿਸੇ ਤਰ੍ਹਾਂ ਦੀ ਬਿਮਾਰੀ ਫੈਲ ਸਕਦੀ।
ਬਿਲਕੁਲ, ਸਾਨੂੰ ਇਹ ਕਾਫੀ ਸਮੇਂ ਤੋਂ ਇਹ ਪ੍ਰੋਬਲਮ, ਇਹ ਸਮੱਸਿਆ ਆ ਰਹੀ ਹੈ। ਆਪਾਂ ਆਪਣੇ ਏਰੀਆ 'ਚ ਕਾਫੀ ਟਾਈਮ ਤੋਂ ਦੇਖ ਰਹੇ ਹਾਂ, ਕਿਤੇ ਨਾ ਕਿਤੇ ਟ੍ਰੈਫਿਕ ਦੀ ਪ੍ਰੋਬਲਮ ਜਾਂ ਐਨਕਰੋਚਮੈਂਟ ਦੀ ਪ੍ਰੋਬਲਮ ਹੈਗੀ ਹੈ। ਇਸ ਸੰਬੰਧ ਵਿੱਚ ਆਪਣੇ ਏਰੀਆ ਦੇ ਸਾਰੇ ਐਮਸੀ ਸਾਹਿਬਾਨ ਸਾਡੇ ਨਾਲ ਆਏ ਹੈ, ਈਓ ਸਾਹਿਬ ਸਾਡੇ ਨਾਲ ਹੈ। ਅਸੀਂ ਪੂਰੇ ਰੋਡ ਵਿਜ਼ਿਟ ਕਰ ਰਹੇ ਹਾਂ, ਜਿੱਥੇ ਜਿੱਥੇ ਕਿਤੇ ਐਨਕਰੋਚਮੈਂਟਸ ਹੈਗੀਆਂ ਜਾਂ ਰੇਹੜੀਆਂ ਲੱਗੀਆਂ, ਉਹ ਅਸੀਂ ਰਿਮੂਵ ਕਰਾ ਰਹੇ ਹਾਂ ਤੇ ਵਾਰਨਿੰਗ ਵੀ ਕਰ ਰਹੇ ਹਾਂ ਸਾਰਿਆਂ ਨੂੰ ਕਿ ਨੈਕਸਟ ਫਿਊਚਰ 'ਚ ਇਹ ਚੀਜ਼ ਅਲਾਉ ਨਹੀਂ ਕੀਤੀ ਜਾਏਗੀ। ਜਿੱਥੇ ਕਿਤੇ ਇੱਦਾਂ ਦੇ ਐਨਕਰੋਚਮੈਂਟਸ ਵਗੈਰਾ ਸਾਨੂੰ ਦਿਖਦੀ ਹੈ, ਉਹਦੇ ਉੱਤੇ ਲੀਗਲ ਐਕਸ਼ਨ ਲਿਆ ਜਾਏਗਾ।
ਗੁਰਦਾਸਪੁਰ ਦੇ ਇਤਿਹਾਸਿਕ ਕਸਬਾ ਕਲਾਨੌਰ ਵਿਖੇ ਕਾਲਾ ਬਿਜਲੀ ਵਾਲਾ ਨਾਮ ਦੀ ਦੁਕਾਨ ਤੇ ਪੰਦਰਾਂ ਦਿਨ ਬਾਅਦ ਫਿਰ ਦੁਕਾਨ ਦਾ ਸ਼ਟਰ ਤੋੜ ਕੇ ਅੰਦਰ ਵੜ ਗਏ ਚੋਰ ਤੇ ਪਰ ਗੁਆਂਢੀ ਨੂੰ ਪਤਾ ਲੱਗ ਗਿਆ ਤੇ ਦੁਕਾਨਦਾਰ ਨੂੰ ਬੁਲਾ ਲਿਆ ਤੇ ਦੇਰ ਰਾਤ ਦੁਕਾਨਦਾਰ ਦੇ ਪਹੁੰਚਣ ਤੋਂ ਪਹਿਲਾਂ ਨਕਾਬਪੋਸ਼ ਚੋਰ ਬਿਨਾਂ ਕੁਝ ਚੋਰੀ ਕੀਤੇ ਦੌੜਨ ਦੇ ਵਿੱਚ ਕਾਮਯਾਬ ਹੋ ਗਏ। ਚੋਰਾਂ ਦੀ ਦੁਕਾਨ ਦਾ ਸ਼ਟਰ ਤੋੜਦੇ ਦੁਕਾਨ ਦੇ ਅੰਦਰ ਵੜ ਕੇ ਫਰੋਲਾ ਫਰਾਲੀ ਕਰਦਿਆਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ।
ਮੇਰਾ ਨਾਮ ਵਰਿੰਦਰ ਕੁਮਾਰ ਆ, ਸਨ ਆਫ ਸੁਖਦੇਵ ਰਾਜ। ਮੇਰੀ ਇਹ ਬਿਜਲੀ ਦੁਕਾਨ ਆ। ਪਹਿਲਾਂ ਇਹ ਦੁਕਾਨ ਜਿਹੜੀ ਬਾਰਾਂ ਤਰੀਕ ਬਾਰਾਂ ਲੋਹੜੀ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਵੀ ਭੱਜੀ ਆ। ਉਦੋਂ ਵੀ ਪੁਲਿਸ ਨੂੰ ਇੱਕ ਸੌ ਬਾਰਾਂ ਨੰਬਰ ਤੇ ਕੰਪਲੀਟ ਕੀਤੀ ਆ। ਇਹ ਐਸ ਸਬ ਇੰਸਪੈਕਟਰ ਸਾਹਿਬ ਆਏ ਪ੍ਰਹਲਾਦ ਸਿੰਘ ਜੀ, ਉਹਨਾਂ ਨੇ ਆਣ ਕੇ ਮੇਰੇ ਬਿਆਨ ਲਏ ਤੇ ਉਹ ਚਲ ਗਏ। ਉਸ ਤੋਂ ਬਾਅਦ ਕੋਈ ਮੈਂ ਥਾਣੇ ਦਰਖਾਸਤ ਵੀ ਦੇ ਕੇ ਆਇਆ ਵਾਂ, ਇਹ ਤੇ ਕੋਈ ਕਾਰਵਾਈ ਨਹੀਂ ਹੋਈ ਜੀ। ਉਸ ਤੋਂ ਬਾਅਦ ਅੱਜ ਦੂਜੀ ਵਾਰੀ ਰਾਤ ਨੂੰ ਇਹ ਵਾਕਿਆ ਹੋਇਆ ਵਾ ਤੇ ਮਗਰੋਂ ਮੈਨੂੰ ਗੁਆਂਢੀਆਂ ਦਾ ਫੋਨ ਗਿਆ ਵਾ ਉਹਨਾਂ ਕਿਹਾ ਵੀ ਤੁਹਾਡੇ ਮਤਲਬ ਦੁਕਾਨ ਦੇ ਜਿਹੜੇ ਨਾ ਸਮਾਨ ਜਿਹੜਾ ਚੋਰੀ ਹੋਣ ਡਿਆ। ਮੈਂ ਜਦੋਂ ਮੌਕੇ ਤੇ ਆਇਆ ਤੇ ਉਦੋਂ ਇਹਨਾਂ ਨੇ ਜਿਹੜੇ ਬੰਦੇ ਨੇ ਇਹਨਾਂ ਲਲਕਾਰਾ ਮਾਰਿਆ ਤੇ ਬੰਦੇ ਦੌੜ ਗਏ ਨੇ ਤੇ ਸਮਾਨ ਮੇਰਾ ਜਿਹੜਾ ਵਾ ਥੋੜਾ ਸਮਾਨ ਕਰਨ ਦੇ ਕੰਢੇ ਹੀ ਕੁਛ ਅੰਦਰੋਂ ਬੋਰੀਆਂ ਭਰੀਆਂ ਸੀ, ਬਚਾਅ ਹੋ ਗਿਆ ਮੇਰਾ। ਪਰ ਪੁਲਿਸ ਦੀ ਕਾਰਵਾਈ ਇਹੋ ਜਿਹੀ ਹੈ ਕਿ ਰਾਤ ਦੋ ਵੱਜ ਕੇ ਪੈਂਤੀ ਮਿੰਟ ਤੇ ਮੈਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕੀਤੀ ਆ। ਮੇਰੇ ਕੋਲ ਪੁਲਿਸ ਅੱਠ ਵੱਜ ਕੇ ਅੱਠ ਮਿੰਟ ਤੇ ਆ ਰਹੀ ਹੈ ਇੱਥੇ ਔਰ ਮੈਨੂੰ ਕਹਿ ਰਹੇ ਨੇ ਕਿ ਸਾਨੂੰ ਹੁਣ ਤੋਰਿਆ ਉਹਨਾਂ ਨੇ।
ਠੀਕ ਠੀਕ ਹੈ।
ਜੇ ਮੈਂ ਕੱਲਾ ਆਣ ਕੇ ਜੇ ਮਤਲਬ ਕੋਈ ਹੋ ਜਾ, ਜੇ ਮੇਰਾ ਨੁਕਸਾਨ ਹੋਏ ਤੇ ਤਾਂ ਜ਼ਿੰਮੇਵਾਰ ਕੌਣ ਹੈ? ਤੇ ਨੰਬਰ ਦੋ ਗੱਲ, ਇਹਨਾਂ ਇਹ ਇੰਨੀ ਕੁ ਇਹ ਗੱਲ ਕਹਿੰਦੇ ਨੇ ਵੀ ਸਾਡੇ ਕੋਲ ਕੋਈ ਮੁਲਾਜ਼ਮ ਨਹੀਂ ਹੈਗਾ ਇੱਥੇ, ਤੇ ਫਿਰ ਸਾਨੂੰ ਅਸਲਾ ਦਿਓ, ਅਸੀਂ ਆਪਣੀ ਦੁਕਾਨ ਦੀ ਆਪ ਰਾਖੀ ਕਰਨੇ ਆ। ਫਿਰ ਇਹਨਾਂ ਦੀ ਲੋੜ ਕੀ, ਥਾਣ ਪੁਲਿਸਾਂ ਦੀ ਲੋੜ ਕੀ ਹੈ ਇੱਥੇ? ਜੇ ਪੁਲਿਸ ਵਾਲੇ ਖੁਦ ਹੀ ਆਣ ਕੇ ਕਹਿ ਰਹੇ ਵੀ ਸਾਡੇ ਕੋਲ ਮੁਲਾਜ਼ਮ ਹੀ ਨਹੀਂ ਥਾਣੇ ਵਿੱਚ ਕੋਈ, ਥਾਣਾ ਬੰਦ ਕਰੋ। ਅਸੀਂ ਤਾਂ ਕਹਿੰਦੇ ਸਾਨੂੰ ਰਿਟਰਨ ਦਿਓ ਵੀ ਤੁਹਾਡੇ ਕੋਲ ਥਾਣਾ ਹੈ ਨਹੀਂ, ਥਾਣੇ 'ਚ ਮੁਲਾਜ਼ਮ ਕੋਈ ਨਹੀਂ ਹੈਗਾ। ਫਿਰ ਅਸੀਂ ਦੁਕਾਨਾਂ ਆਪਣੀ ਦੀ ਆਪ ਰਾਖੀ ਕਰ ਲੈਂਦੇ ਹਾਂ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਜੀ, ਜਿਹੜੀ ਗੁੰਡਾ ਬਾਜ਼ਾਰੀ ਜਿਹੜੀ ਹੋਈ ਆ, ਜੋ ਅਮਲ ਫੈਲਿਆ ਵਾ, ਇਹ ਤੇ ਰੋਕ ਪਾਈ ਜਾਏ। ਦੁਕਾਨ ਤੇ ਜੋ ਹਾਲਾਤ ਹੋਏ ਨੇ, ਇਹ ਦੋ ਵਾਰੀ ਪੰਦਰਾਂ ਦਿਨਾਂ ਬਾਅਦ ਫੇਰ ਚੋਰੀ ਦੁਕਾਨ ਤੇ ਹੋ ਗਈ ਹੈ।